ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Punjab Talks 24। ਕੀ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਜਿੱਤੀ ਹੈ ਲੋਕਤੰਤਰਿਕ ਤਰੀਕੇ ਦੇ ਨਾਲ? ਤਾਂ ਜਵਾਬ ਹੈ ਨਹੀਂ। ਵਿਰੋਧੀਆਂ ਦਾ ਸਾਫ਼ ਤੌਰ ਤੇ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਨੇ ਇਹਨਾਂ ਚੋਣਾਂ ਦੇ ਵਿੱਚ ਸਿਰਫ ਤੇ ਸਿਰਫ ਧੱਕਾ ਕੀਤਾ ਹੈ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਹੈ ਤੇ ਮਨੀਸ਼ ਸਿਸੋਦੀਆ ਤਾਂ ਪਹਿਲਾਂ ਹੀ ਕਹਿ ਚੁੱਕੇ ਸਨ ਕਿ ਸਾਮ ਦਾਮ ਦੰਡ ਭੇਦ ਲੜਾਈ ਕੁਟਾਈ ਸਭ ਕਰੋ ਪਰ ਚੋਣਾਂ ਜਿੱਤੋ। ਸੋ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਨੇ ਸਾਮ ਦਾਮ ਦੰਡ ਭੇਦ ਦੀ ਲੜਾਈ ਕੁਟਾਈ ਸਭ ਕੀਤਾ ਤੇ ਚੋਣ ਜਿੱਤ ਕੇ ਆਪ ਦੀ ਝੋਲੀ ਪਾ ਦਿੱਤੀ, ਕਿਉਂਕਿ ਮਨੀਸ਼ ਸਿਸੋਦੀਆ ਇਹੋ ਚਾਹੁੰਦੇ ਸਨ। ਸੋ ਕੀ ਇਹ ਸਮਝੀਏ? ਬਹਰਹਾਲ ਪੰਜਾਬ 'ਚ ਚੋਣਾਂ ਦੌਰਾਨ ਕਾਊਂਟਿੰਗ ਦੇ ਦੌਰਾਨ ਕਿਵੇਂ ਸਾਮ ਦਾਮ ਦੰਡ ਭੇਦ ਦੀ ਲੜਾਈ ਕੁਟਾਈ ਸਭ ਹੋਈ, ਉਸ ਦੀ ਜੀਂਦੀ ਜਾਗਦੀ ਤਸਵੀਰ ਤੁਹਾਡੇ ਸਾਹਮਣੇ ਪੇਸ਼ ਹੈ। ਵੋਟਾਂ ਦੀ ਗਿਣਤੀ ਦੌਰਾਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੰਗਾਮੇ ਤੇ ਵਿਰੋਧ ਦੇ ਮਾਮਲੇ ਸਾਹਮਣੇ ਆਏ, ਜਿਸ ਨਾਲ ਸਿਆਸੀ ਮਾਹੌਲ ਹੋਰ ਗਰਮਾ ਗਿਆ। ਫਾਜ਼ਿਲਕਾ ਤੇ ਜਲਾਲਾਬਾਦ ਦੇ ਵਿੱਚ ਕਾਊਂਟਿੰਗ ਦੌਰਾਨ ਕਾਂਗਰਸ, ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਜਾਮ ਕਰ ਦਿੱਤਾ। ਵਰਕਰਾਂ ਦਾ ਦੋਸ਼ ਸੀ ਕਿ ਉਹਨਾਂ ਦੇ ਏਜੰਟਾਂ ਨੂੰ ਕਾਊਂਟਿੰਗ ਸੈਂਟਰਾਂ ਦੇ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਹੈ ਅਤੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਘਪਲਾ ਕੀਤਾ ਜਾ ਰਿਹਾ ਹੈ। ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਨੇ ਵੀ ਗੰਭੀਰ ਦੋਸ਼ ਲਗਾਏ ਤੇ ਮੌਕੇ ਤੇ ਪਹੁੰਚੇ ਡੀਐਸਪੀ ਗੁਰਸੇਵਕ ਸਿੰਘ ਬਰਾੜ ਨੇ ਕਹਿ ਦਿੱਤਾ ਕਿ ਵੋਟਾਂ ਦੀ ਗਿਣਤੀ ਪੂਰੀ ਤਰ੍ਹਾਂ ਵੀਡੀਓਗ੍ਰਾਫੀ ਦੇ ਨਿਗਰਾਨੀ ਦੇ ਹੇਠ ਹੋ ਰਹੀ ਹੈ ਤੇ ਬੇਵਜ੍ਹਾ ਬਵਾਲ ਖੜਾ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਲੁਧਿਆਣਾ ਦੇ ਮੁੱਲਾਪੁਰ ਦਾਖਾ ਸਥਿਤ ਜੀਟੀਬੀ ਕਾਲਜ ਦੇ ਵਿੱਚ ਬਣੇ ਕਾਊਂਟਿੰਗ ਸੈਂਟਰ ਦੇ ਵਿੱਚ ਵੀ ਹੰਗਾਮਾ ਹੋਇਆ। ਅਕਾਲੀ ਦਲ ਤੇ ਕਾਂਗਰਸ ਦੇ ਆਗੂਆਂ ਨੇ ਦੋਸ਼ ਲਗਾਏ ਕਿ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਹੈ, ਨਾ ਹੀ ਅੰਦਰ ਜਾਣ ਦੀ ਕਿਸੇ ਨੂੰ ਇਜਾਜ਼ਤ ਦਿੱਤੀ ਜਾ ਰਹੀ ਹੈ। ਪਟਿਆਲਾ ਦੇ ਨਾਭਾ ਰੋਡ ਤੇ ਵੀ ਇਸੇ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲੇ, ਜਿੱਥੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਮੋਹਾਲੀ ਦੇ ਡੇਰਾਬੱਸੀ ਕਾਊਂਟਿੰਗ ਸੈਂਟਰ ਦੇ ਵਿੱਚ ਵੀ ਅਕਾਲੀ ਦਲ ਵੱਲੋਂ ਵਿਰੋਧ ਕੀਤਾ ਗਿਆ। ਅਕਾਲੀ ਨੇਤਾ ਐਨਕੇ ਸ਼ਰਮਾ ਨੇ ਤਾਂ ਦੋਸ਼ ਲਗਾਏ ਕਿ ਪਰਗਪੁਰ ਜ਼ੋਨ ਦੀਆਂ ਕਰੀਬ 80 ਵੋਟਾਂ ਤੇ ਡਬਲ ਸਟੈਂਪ ਲੱਗੇ ਹੋਏ ਸਨ ਤੇ ਜ਼ਿਆਦਾਤਰ ਵੋਟਾਂ ਅਕਾਲੀ ਦਲ ਦੀਆਂ ਸਨ। ਤਾਂ ਲੁਧਿਆਣਾ ਦੇ ਜਗੀਰਪੁਰ ਬਲਾਕ ਸੰਮਤੀ ਦੇ ਵਿੱਚ ਕਾਂਗਰਸ ਉਮੀਦਵਾਰ 3 ਵੋਟਾਂ ਦੇ ਨਾਲ ਹਾਰ ਗਈ, ਜਿਸ ਤੋਂ ਬਾਅਦ ਉਸਨੇ ਗਿਣਤੀ ਦੇ ਵਿੱਚ ਧਾਂਦਲੀ ਦੇ ਦੋਸ਼ ਲਗਾਉਂਦਿਆਂ ਦੁਬਾਰਾ ਕਾਊਂਟਿੰਗ ਕਰਨ ਦੀ ਮੰਗ ਕਰ ਦਿੱਤੀ। ਉੱਥੇ ਹੀ ਪਟਿਆਲਾ ਦੇ ਘਨੌਰ ਦੇ ਵਿੱਚ ਐਮਐਲਏ ਨੂੰ ਲੈ ਕੇ ਵੀ ਵਿਵਾਦ ਖੜਾ ਹੋ ਗਿਆ। ਕਾਂਗਰਸ ਨੇ ਆਗੂਆਂ ਨੇ ਦੋਸ਼ ਲਗਾਇਆ ਕਿ ਆਪ ਦੇ ਵਿਧਾਇਕ ਕਾਊਂਟਿੰਗ ਸੈਂਟਰ ਦੇ ਅੰਦਰ ਜਾ ਕੇ ਬੈਠ ਗਏ। ਹਾਲਾਂਕਿ ਪੁਲਿਸ ਨੇ ਇਸ ਨੂੰ ਨਕਾਰ ਦਿੱਤਾ। ਜ਼ਿਕਰਯੋਗ ਹੈ ਕਿ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਚੋਣਾਂ ਦੇ ਲਈ VOTING ਵੀ ਸਿਰਫ 40% ਹੋਈ ਸੀ। ਪੰਜ ਜ਼ਿਲ੍ਹਿਆਂ ਦੇ 16 ਬੂਥਾਂ ਤੇ VOTING ਰੱਦ ਹੋਣ ਤੋਂ ਬਾਅਦ 16 ਦਸੰਬਰ ਨੂੰ ਦੁਬਾਰਾ VOTING ਕਰਵਾਈ ਗਈ। ਇਸ ਮਾਮਲੇ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਸਰਕਾਰ ਤੇ ਘਪਲੇ ਦੇ ਦੋਸ਼ ਲਗਾਏ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਵੀ ਆਪਣੇ ਪੇਜ ਤੇ ਵੀਡੀਓ ਪਾ ਕੇ ਕਾਂਗਰਸ ਵਾਸਤੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਕਿ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਬੁਰੀ ਤਰ੍ਹਾਂ ਹਾਰੇਗੀ, ਕਿ ਜਿਵੇਂ ਇਹਨਾਂ ਨੂੰ ਪਤਾ ਹੋਵੇ ਕਿ ਲੋਕਾਂ ਨੇ ਇਹਨਾਂ ਨੂੰ ਨਹੀਂ ਕਾਂਗਰਸ ਨੂੰ ਜਾਂ ਕਾਂਗਰਸ ਨੂੰ ਨਹੀਂ ਇਹਨਾਂ ਨੂੰ ਵੋਟ ਪਾਣੀ ਹੈ। ਬਹਰਹਾਲ ਇਸ ਸਭ ਦਾ ਵਿੱਚ ਜੋ ਕਿ ਬਲਾਕ ਸੰਮਤੀ ਦੇ ਚੋਣਾਂ ਦੇ ਨਤੀਜੇ ਆਏ ਨੇ, ਉਹਨਾਂ ਦੇ ਵਿੱਚ ਸਭ ਨੂੰ ਜ਼ਿਆਦਾ ਹੈਰਾਨ ਤਾਂ ਵੋਟ ਪਾਉਣ ਵਾਲਿਆਂ ਨੂੰ ਕਰ ਦਿੱਤਾ ਹੈ, ਕਿਉਂਕਿ ਪਤਾ ਤਾਂ ਸਿਰਫ ਉਹਨਾਂ ਨੂੰ ਹੁੰਦਾ ਹੈ ਕਿ ਵੋਟ ਕਿਸ ਨੂੰ ਪਾਈ ਹੈ। ਤੇ ਉਸ ਤੋਂ ਬਾਅਦ ਜੇਕਰ ਨਤੀਜੇ ਉਸਦੇ ਉਲਟ ਆਉਂਦੇ ਨੇ ਤਾਂ ਦਾਲ ਦੇ ਵਿੱਚ ਕੁਝ ਕਾਲਾ ਤਾਂ ਜ਼ਰੂਰ ਹੈ, ਜਾਂ ਫਿਰ ਪੂਰੀ ਦਾਲ ਹੀ ਕਾਲੀ ਹੈ। ਖੈਰ, ਇਸ ਵੇਲੇ ਸੋਸ਼ਲ ਮੀਡੀਆ ਤੇ ਇੱਕ ਹੈਸ਼ਟੈਗ ਖੂਬ ਚੱਲ ਰਿਹਾ ਹੈ, ਜਿਸ ਦੀ ਲਾਠੀ ਉਸ ਦੀ ਭੈਂਸ। ਇਸ ਤੋਂ ਕੀ ਭਾਵ ਸਮਝੀਏ? ਤੁਸੀਂ ਸਮਝ ਗਏ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਅਸੀਂ ਰੂਲ ਐਂਡ ਰੈਗੂਲੇਸ਼ਨਸ ਫੋਲੋ ਕਰਨ ਵਾਲੇ ਲੋਕ ਹੈ। ਤੁਹਾਨੂੰ ਪਤਾ ਹੀ ਹੈ ਕਿ ਦੋ ਆਲਰੇਡੀ ਬਲਾਕ ਸਮਤੀ ਦੇ ਜ਼ੋਨਾਂ ਤੇ ਰੀਪੋਲਿੰਗ ਹੋਈ ਹੈ, ਬੂਥ ਕੈਪਚਰਿੰਗ ਹੋਈ ਹੈ। ਸੋ ਪੁਲਿਸ ਜਿਹੜੀ ਹੈ, ਜਿਹੜੀ ਅਮਨ ਤੇ ਕਾਨੂੰਨ ਦੀ ਜ਼ਿੰਮੇਵਾਰੀ ਲੈਂਦੀ ਹੈ, ਪੁਲਿਸ ਆਫੀਸਰ ਸਾਹਿਬਾਨ, ਡੀਐਸਪੀ ਸਾਹਿਬਾਨ, ਇਹਨਾਂ ਦੀ ਮੌਜੂਦਗੀ ਚੋਂ ਬੂਥ ਲੁੱਟੇ ਗਏ। ਹੁਣ ਤੁਸੀਂ ਦੇਖੋ ਤਰਾਸਕੀ ਕਿੰਨੀ ਹੈ, ਇਹਨਾਂ ਨੇ ਰੀਪੋਲ ਵਾਸਤੇ ਕਹਿਤਾ। ਐਡੇ ਘੈਂਟ ਬੰਦੇ ਆ ਪੰਜਾਬ ਦੀ ਪੁਲਿਸ। ਰੀਪੋਲ ਮਤਲਬ ਗੜਬੜ ਹੋਈ ਹੈ। ਜੇ ਗੜਬੜ ਹੋਈ ਹੈ ਤਾਂ ਪਰਚਾ ਇਹਨਾਂ ਨੇ ਕਿਸੇ ਦਿਨ ਦਿੱਤਾ। ਤੁਸੀਂ ਬਾਈ ਨੇਮ ਨਹੀਂ ਤਾਂ ਅਨਨੋਨ ਹੀ ਦੇ ਦਿਓ। ਇਹ ਇੰਨੇ ਮਹਾਰਥੀ ਹੈ ਪੁਲਿਸ ਵਾਲੇ, ਵਰਦੀ ਧਰ ਭਾਈ। ਕਹਿੰਦੇ ਰੀਪੋਲਿੰਗ ਹੋ ਗਈ, ਡੀਸੀ ਦੀ ਰਿਪੋਰਟ ਹੋ ਗਈ, ਪ੍ਰੈਜ਼ਾਈਡਿੰਗ ਆਫੀਸਰ ਦੀ, ਰੀਪੋਲਿੰਗ ਦੇ ਆ ਗਏ। ਅਗਲੇ ਦਿਨ ਛਾਉਣੀ ਬਣਾਤਾ। ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਰੀਪੋਲਿੰਗ ਕੌਣ ਕਰ ਗਿਆ, ਕੀ ਬੂਥ ਕੈਪਚਰਿੰਗ ਹੋਈ ਕਿਵੇਂ, ਕੈਮਰੇ ਕਿਹਨੇ ਬੰਦ ਕੀਤੇ। ਲੋਕਾਂ ਨੇ ਦਰਖਾਸਤ ਦਿੱਤੀਆਂ ਆਪਦੀਆਂ।
ਵਿਧਾਇਕ ਕਹਿੰਦੇ ਬੂਥ ਕੈਪਚਰਿੰਗ ਹੁੰਦੀ ਤਾਂ ਕੁੱਟਮਾਰ ਹੁੰਦੀ, ਬੰਦੇ ਜ਼ਖਮੀ ਹੁੰਦੇ, ਕਹਿੰਦੇ ਉਹ ਨਹੀਂ ਹੋਏ।
ਸੁਣ ਸੁਣ, ਹਾਂ, ਬੰਦਾ ਬੰਦਾ ਕੌਣ ਲੜਦਾ ਬਈ? ਕੋਈ ਵੀ ਨਹੀਂ ਲੜਨ ਲਈ ਤਿਆਰ। ਤੁਹਾਡੇ ਸਾਹਮਣੇ ਲੋਕਾਂ ਨੇ ਰਿਪੋਰਟ ਦਿੱਤੀ ਹੈ, ਔਰਤ ਨੇ ਬਿਆਨ ਦਿੱਤੇ ਹੈ, ਬੀਬੀ ਜਿਹੜੀ ਸਰਪੰਚਨੀ ਨੇ ਬਿਆਨ ਦਿੱਤੇ ਹੈ। ਸੋ ਇਸ ਦੇ ਬਾਵਜੂਦ ਕੋਈ FIR ਨਹੀਂ ਲੌਜ, ਲੇਕਿਨ ਰੀਪੋਲ ਕਰਤਾ।
ਅੱਛਾ, ਓਵਰਆਲ ਪੰਜਾਬ ਦੇ ਨਤੀਜੇ ਨੂੰ ਕਿਵੇਂ ਦੇਖ ਰਹੇ ਹੋ, ਜਿਹੜੇ ਓਵਰਆਲ ਆ ਗਏ ਨੇ ਵੜਿੰਗ ਸਾਹਿਬ?
ਸੋ ਓਵਰਆਲ ਨਤੀਜੇ ਕਾਫੀ ਠੀਕ ਨੇ। ਸਾਨੂੰ ਸੋਹਣਾ ਮੌਸਮ ਤੇ ਰੁਝਾਨ ਮਿਲਿਆ। ਕਾਰਨ ਕੀ ਹੈ ਕਿ ਇਹ ਜਿਹੜਾ ਇਲੈਕਸ਼ਨ ਹੁੰਦਾ, ਤਕਰੀਬਨ ਸੱਤਾਧਾਰ ਪਾਰਟੀਆਂ ਲੁੱਟ ਲੈਂਦੀਆਂ ਜ਼ਾਸਤੀ ਨਾਲ, ਧੱਕੇ ਨਾਲ, ਬੈਲਟ ਪੇਪਰਸ ਦੇ ਨਾਲ, ਰਿਜ਼ਲਟ ਰਾਤ ਨੂੰ ਆਊਟ ਕਰਨ ਦੇ ਨਾਲ। ਪਰ ਇਸ ਦੇ ਬਾਵਜੂਦ ਵੀ ਸਾਡੇ ਲੋਕ ਬਹੁਤ ਤਗੜੇ ਹੋ ਕੇ ਲੜੇ, ਇੰਨਾ ਸੋਹਣਾ ਨਤੀਜਾ ਆਇਆ। ਅਦਰਵਾਈਜ਼ ਤੁਸੀਂ ਮਗਰਲੇ 10 ਸਾਲਾਂ ਦੇ ਨਤੀਜੇ ਵੇਖੋਗੇ, ਜਿਹਦੀ ਸਰਕਾਰ ਹੁੰਦੀ ਹੈ 90% ਉਹ ਰਿਜ਼ਲਟ ਲੈ ਜਾਂਦੇ। ਪਰ ਇਸ ਤਰ੍ਹਾਂ ਨਹੀਂ ਹੋ ਰਿਹਾ। ਇਹ ਇਸ ਤਰ੍ਹਾਂ ਪਹਿਲੀ ਵਾਰੀ ਹੋ ਰਿਹਾ ਕਿ ਸਰਕਾਰ ਦਾ ਇੱਕ ਸਾਲ ਪਿਆ ਔਰ ਕਈ ਥਾਵਾਂ ਤੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਤੀ ਦੇ ਚੇਅਰਮੈਨ ਸਾਡੇ ਬਣ ਰਹੇ ਹੈ ਔਰ ਬਹੁਤ ਸਾਰੀਆਂ ਜਗ੍ਹਾ ਤੇ ਵਧੀਆ ਮੁਕੰਮਲ ਜਿਹੜਾ ਕੰਪੀਟੀਸ਼ਨ ਹੈ, ਉਹ ਗੁੱਡ ਹੋ ਰਿਹਾ।
ਅਕਾਲੀ ਦਲ ਦੀ ਪਰਫਾਰਮੈਂਸ ਨੂੰ ਕਿਵੇਂ ਦੇਖਦੇ ਹੋ? ਫਾਇਦਾ ਕਿਹਨੂੰ, ਨੁਕਸਾਨ ਕਿਹਨੂੰ ਇਸ ਵਾਰ?
ਦੇਖੋ ਸੂਰਜ, ਅਕਾਲੀ ਦਲ ਦਾ ਪਰਫਾਰਮ ਕਰਨਾ ਸਾਡੇ ਵਾਸਤੇ ਬੜਾ ਜ਼ਰੂਰੀ ਹੈ। ਅਗਰ ਬਾਈ ਇਲੈਕਸ਼ਨ ਚ ਅਕਾਲੀ ਦਲ ਇੱਥੇ ਪਰਫਾਰਮ ਕਰਦਾ, ਸੁਖਬੀਰ ਸਿੰਘ ਬਾਦਲ ਰਲ ਗਏ ਉਦੋਂ ਆਮ ਆਦਮੀ ਪਾਰਟੀ ਦੇ ਨਾਲ। ਮੈਂ ਕਿਹਾ ਸੀ ਸੁਖਬੀਰ ਸਿੰਘ ਬਾਦਲ ਆਪ ਚੁਣਾਵ ਲੜਨਾ, ਅਗਰ ਉਹ ਖੁਦ ਚੁਣਾਵ ਲੜਦੇ ਤਾਂ 20,000 ਵੋਟਾਂ ਤੇ ਹਾਰਨਾ ਨਹੀਂ ਸੀ, ਅਸੀਂ ਜਿੱਤਣਾ ਸੀਗਾ। That's why I always says ਕਿ ਸੁਖਬੀਰ ਜੀ ਆਪ ਲੜੋ ਤੁਸੀਂ। ਲੇਕਿਨ ਉਹ ਚਾਰੇ ਸੀਟਾਂ ਤੇ ਨਹੀਂ, ਉੱਥੇ ਡੇਰਾ ਬਾਬਾ ਨਾਨਕ ਜਿੱਤ ਜਾਣਾ ਸੀ ਰੰਧਾਵਾ ਸਾਹਿਬ ਨੇ। ਸੋ ਮੇਰੇ ਕਹਿਣ ਦਾ ਮਤਲਬ ਅਕਾਲੀ ਦਲ ਜਿਉਂਦਾ ਰਵੇ, ਕਾਂਗਰਸ ਨੂੰ ਫਾਇਦਾ ਹੈ। ਜੇ ਅਕਾਲੀ ਦਲ ਡਿੱਗੇਗਾ, ਅੱਜ ਮੱਲਣ ਪਿੰਡ ਦੀ ਗੱਲ ਸੁਣਾਉਣਾ ਚਾਹੁੰਦਾ, 1500 ਵੋਟ ਅੱਜ ਉੱਥੇ ਆਮ ਆਦਮੀ ਪਾਰਟੀ ਪਿੱਛੇ, ਜਿੱਥੋਂ ਮੈਂ 1500 ਵੋਟ ਮੈਂ ਪਿੱਛੇ ਸੀਗਾ, ਅੱਜ ਮੈਂ ਦੂਜੇ ਨੰਬਰ ਤੇ ਆ ਮੱਲਣ ਦੇ ਵਿੱਚ। ਰੀਜ਼ਨ ਬੀਇੰਗ ਕਿ ਅਕਾਲੀ ਦਲ ਦੇ ਵਿੱਚ ਬੰਦੇ ਖੜੇ ਹੋ ਗਏ, ਉਹਦੇ ਨਾਲ ਬਾਈਫਰਕੇਸ਼ਨ ਹੋ ਗਈ, ਸਾਨੂੰ ਇਹਦਾ ਫਾਇਦਾ ਹੋ ਗਿਆ।
ਸੋਸ਼ਲ ਮੀਡੀਆ ਬੜਾ ਟਰੋਲ ਹੋ ਰਿਹਾ, ਕਹਿੰਦੇ ਕਿ ਡਾਇਨਾਸੌਰ ਵਾਪਸ ਆ ਗਏ।
ਇਸੇ ਭੁਲੇਖੇ 'ਚ ਰਹਿਣ, 10 ਸਾਲ ਤਾਂ ਟੱਪ ਗਏ ਇਸੇ ਗੱਲ 'ਚ, ਇਸੇ ਭੁਲੇਖੇ 'ਚ ਰਹਿਣਾ ਚਾਹੀਦਾ। ਡਾਇਨਾਸੌਰ ਵਾਪਸ ਆ ਗਏ, ਕੀ ਕੀ ਆ ਗਏ। ਸੋਸ਼ਲ ਮੀਡੀਆ ਸਟਰੋਂਗ ਜੀ ਹੁੰਦਾ, ਕੱਲਾ ਸੋਸ਼ਲ ਮੀਡੀਆ ਜਿਤਾਉਂਦਾ ਹੋਵੇ ਤਾਂ ਫਿਰ ਮੇਰਾ ਭਰਾ ਸਿੱਧੂ ਮੂਸੇਵਾਲਾ ਕਦੇ ਨਹੀਂ ਹਾਰਦਾ ਸੀ। ਸਭ ਤੋਂ ਵੱਧ ਫਾਲੋਅਰ ਸੋਸ਼ਲ ਮੀਡੀਆ ਤੇ ਮੇਰੇ ਭਰਾ ਸਿੱਧੂ ਮੂਸੇਵਾਲੇ ਦੇ ਸੀ ਔਰ ਉਹ ਜਿਉਂਦਾ ਵਸਦਾ ਰਵੇ, ਚੜ੍ਹਦੀ ਕਲਾ 'ਚ ਉਹਨੂੰ ਪ੍ਰਮਾਤਮਾ ਆਪਦੀ ਚਰਨਾਂ 'ਚ ਨਿਵਾਸ ਬਖਸ਼ੇ। ਉਦੋਂ ਵੱਧ ਸੋਸ਼ਲ ਮੀਡੀਆ ਕਿਸੇ ਦਾ ਸਟਰੋਂਗ ਨਹੀਂ ਸੀ। ਸੋਸ਼ਲ ਮੀਡੀਆ ਦੇ ਸਟਰੋਂਗ ਹੋਣ ਨਾਲ ਥੱਲੇ ਕਈ ਵਾਰੀ ਵੋਟਾਂ ਨਹੀਂ ਪੈਂਦੀਆਂ। ਸੋ ਸੋਸ਼ਲ ਮੀਡੀਆ ਪੇਡ ਵੀ ਬਹੁਤ ਚਲਾਇਆ ਜਾਂਦਾ ਹੈ। 345,000 ਰੁਪਏ ਦਾ 345 ਲਾਈਕ ਔਰ ਡਿਸਲਾਈਕ, ਗਾਲਾਂ ਕੱਢਣੀਆਂ ਤੁਹਾਨੂੰ ਮੁੱਲ ਮਿਲ ਜਾਂਦੀ।
ਤੁਸੀਂ ਵੀ ਲੈਂਦੇ ਹੋ?
ਸਾਰੀ ਦੁਨੀਆ ਕਰਦੀ ਹੈ, ਸਾਰੀ ਦੁਨੀਆ ਕਰਦੀ ਹੈ। ਸੋ ਜੇ ਸੋਸ਼ਲ ਮੀਡੀਆ ਡਾਇਨਾਸੌਰ ਇਹ ਜਿੱਤਦੇ ਹੁੰਦੇ ਤਾਂ ਫਿਰ ਇੱਕ ਸੀਟ ਨਾ ਰਹਿੰਦੀ, ਅੱਜ ਇੱਕ ਹੀ ਸੀਟ ਹੈ। ਪਰ ਹਾਂ, ਅਕਾਲੀ ਦਲ ਵਧੀਆ ਪਰਫਾਰਮ ਕਰੇ, ਸਾਡੇ ਵਾਸਤੇ ਬਹੁਤ ਬਿਹਤਰੀਨ ਹੈ।